ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਰਾਮਕਲੀ ਮਹੱਲਾ ਪੰਜਵਾ, ਘਰ ਦੂਜਾ ਦੁਪਦੇ।
ਦੁਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਾਵਹੁ RAM ਕੇ ਗੁਣ ਗੀਤ।
ਗਾਵਹੁ ਪਦ ਤੇ ਵਿਸਰਾਮ ਲਾਉਣਾ ਹੈ। ਗਾਵਹੁ RAM ਕੇ ਗੁਣ ਗੀਤ।
ਨਾਮ ਜਪਤ ਪਰਮ ਸੁਖ ਪਾਈਐ, ਆਵਾ ਗੌਣ ਮਿਟੈ ਮੇਰੇ ਮੀਤ। ਰਹਾਉ।
ਆਵਾ ਗੌਣ ਮਿਟੈ ਮੇਰੇ ਮੀਤ। ਰਹਾਉ।
ਗੁਣ ਗਾਵਤ ਹੋਵਤ ਪ੍ਰਗਾਸ, ਚਰਨ ਕਮਲ ਮਹਿ ਹੋਏ ਨਿਵਾਸ। ਸੰਤ ਸੰਗਤ ਮਹਿ ਹੋਏ ਉਧਾਰ, ਨਾਨਕ ਭਵਜਲ ਉਤਰਸ ਪਾਰ।
ਰਾਮਕਲੀ ਮਹੱਲਾ ਪੰਜਵਾ। ਗੁਰ ਪੂਰਾ ਮੇਰਾ ਗੁਰ ਪੂਰਾ, RAM ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਰਹਾਉ। ਏਕ ਅਰਧਹੁ ਸਾਚਾ ਸੋਇ, ਜਾ ਕੀ ਸਰਣ ਸਦਾ ਸੁਖ ਹੋਇ। ਨੀਦ ਸੁਹੇਲੀ ਨਾਮ ਕੀ ਲਾਗੀ ਭੂਖ, ਹਰ ਸਿਮਰਤ ਬਿਨਸੇ ਸਭ ਦੂਖ। ਸਹਿਜ ਆਨੰਦ ਕਰੋ ਮੇਰੇ ਭਾਈ।
ਸਹਿਜ ਆਨੰਦ ਕਰੋ ਮੇਰੇ ਭਾਈ।
ਸਹਿਜ ਆਨੰਦ ਕਰੋ ਮੇਰੇ ਭਾਈ, ਗੁਰ ਪੂਰੈ ਸਭ ਚਿੰਤ ਮਿਟਾਈ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋਆ ਆਪ।
ਰਾਗ ਰਾਮਕਲੀ ਮਹੱਲਾ ਪੰਜਵਾ, ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਰ ਨਰਹਿ ਨਮਸਕਾਰੰ। ਇਹ ਨਰ ਨਰਹਿ ਵੱਖਰਾ ਪਾਠ ਕਰਨਾ ਹੈ। ਪਦ ਛੇਦ ਪੋਥੀਆਂ ਤੇ ਇਕੱਠਾ ਛਪਿਆ ਹੋਇਆ ਹੈ। ਨਰ ਨਰਹਿ, ਕਈ ਅਣਜਾਣ ਪਾਠੀ ਨਰਨ ਰਹਿ ਕਰ ਜਾਂਦੇ ਨੇ, ਉਹ ਤਾਂ ਬਿਲਕੁਲ ਹੀ ਗਲਤ ਹੈ। ਪਾਠ ਧਿਆਨ ਨਾਲ ਕਰਨਾ ਹੈ। ਨਰ ਵੱਖਰਾ ਪਦ ਹੈ, ਨਰਹਿ ਵੱਖਰਾ ਹੈ, ਇੱਥੇ ਵਿਸਰਾਮ ਹੈ। ਨਰ ਨਰਹਿ ਨਮਸਕਾਰੰ।
ਜਲਨ ਥਲਨ ਬਸੁਦ ਗਗਨ ਏਕ ਏਕੰਕਾਰੰ। ਜਲਨ ਥਲਨ ਬਸੁਦ ਪੋਲਾ ਹੀ ਬੋਲਣਾ, ਬਸੁੱਧ ਨਹੀਂ ਕਹਿ ਦੇਣਾ। ਬਸੁਦ ਗਗਨ, ਇੱਥੇ ਵਿਸਰਾਮ ਹੈ। ਏਕ ਏਕੰਕਾਰੰ। ਰਹਾਉ। ਹਰਨ ਧਰਨ ਪੁਨ ਪੁਨਹ ਕਰਨ, ਪੁਨ ਪੁਨਹ ਇਹ ਪੋਲੇ ਪਦ ਉਚਾਰਨ ਕਰਨੇ ਹਨ। ਨਾਨਕ ਗਿਰਹਿ ਨਿਰੰਹਾਰੰ।
ਨਹਿ ਗ੍ਰਹਿ।
ਨਹਿ ਗਿਰਹਿ ਨਿਰੰਹਾਰੰ। ਨਹਿ ਗਿਰਹਿ, ਇੱਥੇ ਵਿਸਰਾਮ ਹੈ। ਨਿਰੰਹਾਰੰ। ਗੰਭੀਰ ਧੀਰ ਨਾਮ ਹੀਰ ਊਚ ਮੂਚ ਅਪਾਰੰ। ਗੰਭੀਰ, ਇਸ ਨੂੰ ਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ, ਭੱਬਾ ਬੋਲਣਾ। ਗੰਭੀਰ ਧੀਰ ਨਾਮ ਹੀਰ, ਇੱਥੇ ਵਿਸਰਾਮ। ਊਚ ਮੂਚ ਅਪਾਰੰ। ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ।
ਰਾਮਕਲੀ ਮਹੱਲਾ ਪੰਜਵਾ। ਰੂਪ ਰੰਗ ਸੁਗੰਧ ਭੋਗ ਤਿਆਗ ਚੱਲੇ ਮਾਇਆ ਛਲੇ ਕਨਿਕ ਕਾਮਨੀ।
ਇਹ ਦੋ ਵਿਸਰਾਮ ਲਾਉਣੇ ਹੈ। ਰੂਪ ਰੰਗ ਸੁਗੰਧ ਭੋਗ, ਇੱਥੇ ਤਿਆਗ ਚਲੇ ਮਾਇਆ ਛਲੇ, ਇੱਥੇ ਦੂਸਰਾ ਵਿਸਰਾਮ ਹੈ। ਕਨਿਕ ਕਾਮਿਨੀ।
ਰੂਪ ਰੰਗ ਸੁਗੰਧ ਭੋਗ ਤਿਆਗ ਚੱਲੇ ਮਾਇਆ ਛਲੇ ਕਨਿਕ ਕਾਮਨੀ।
ਕਾਮਿਨੀ।
ਰਹਾਉ। ਭੰਡਾਰ ਦਰਬ ਅਰਬ ਖਰਬ ਪੇਖ ਲੀਲਾ ਮਨ ਸਾਧਾਰੈ।
ਭੰਡਾਰ ਦਰਬ ਅਰਬ ਖਰਬ, ਇੱਥੇ ਵਿਸਰਾਮ ਹੈ। ਵੇਖ ਲੀਲਾ ਮਨ ਸੁਧਾਰੈ, ਮਨ ਸਾਧਾਰੈ ਨਹੀਂ ਕਹਿ ਦੇਣਾ, ਮਨ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਾਂਗੇ, ਸੁਧਾਰੈ ਇਕੱਠਾ ਬੋਲਾਂਗੇ।
ਭੰਡਾਰ ਦਰਬ ਅਰਬ ਖਰਬ ਪੇਖ ਲੀਲਾ ਮਨ ਸਧਾਰੈ ਨਹਿ ਸੰਗ ਗਮਨੀ।
ਨਹਿ ਪਦ ਤੇ ਵਿਸਰਾਮ, ਨਹਿ ਸੰਗ ਗਮਨੀ।
ਸੁਤ ਕਲੱਤਰ ਭਰਾਤ ਮੀਤ ਉਰਜ ਪਰਿਓ ਭਰਮ ਮੋਹਿਓ ਇਹ ਬਿਰਖ ਛਾਮਨੀ।
ਇਹ ਸੁਤ ਕਲਤਰ ਭਰਾਤ ਮੀਤ, ਇੱਥੇ ਅਰਧ ਵਿਸਰਾਮ ਲਾ ਦੇਣਾ। ਸੁਤ ਕਲਤਰ ਭਰਾਤ ਮੀਤ ਉਰਜ ਪਰਿਓ ਭਰਮ ਮੋਹਿਓ, ਇੱਥੇ ਵਿਸਰਾਮ ਹੈ। ਇਹ ਬਿਰਖ ਛਾਮਨੀ।
ਚਰਨ ਕਮਲ ਸਰਨ ਨਾਨਕ ਸੁਖ ਸੰਤ ਭਾਵਨੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਾਮਕਲੀ ਮਹੱਲਾ ਨਾਵਾ ਤੇ ਪਦੇ। ਰੇ ਮਨ ਓਟ ਲੇਹੁ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਬਾਨਾ। ਰਹਾਉ। ਵਡ ਭਾਗੀ ਤਿਹ ਜਨ ਕੋ ਜਾਣਹੁ।
ਜਨਉ ਪਾਠ ਜਿਹੜਾ ਨਾ ਮੁੱਖ ਸੁੱਧ ਪਾਠ ਹੈ, ਜਨਉ ਊੜੇ ਔਂਕੜ ਦੇ ਨਾਲ। ਵੱਡ ਭਾਗੀ ਤਿਹ ਜਨ ਕਉ ਜਾਨਉ, ਪੋਥੀਆਂ ਚ ਜਾਨਹੁ ਹਾਹੇ ਨਾਲ ਔਂਕੜ ਲੱਗਿਆ ਹੋਇਆ, ਊੜਾ ਬੰਦ ਮੂੰਹ ਵਾਲਾ ਔਂਕੜ, ਪਾਠ ਸ਼ੁੱਧ ਹੈ।
ਵਡਭਾਗੀ ਤਿਹ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ।
ਫੋਨ ਬੈਕੁੰਠ ਸਿਧਾਵੈ।
ਅਜਾਮਲ ਕੋ ਅੰਤ ਕਾਲ ਮੈਂ।
ਅਜਾਮਲ, ਅਜਾਮਲ ਇਉਂ ਬੋਲਣਾ, ਅਜਾਮਲ ਨਹੀਂ ਕਹਿਣਾ। ਅਜਾਮਲ ਕਉ ਅੰਤ ਕਾਲ ਮੈਂ, ਇਹ ਮੈਂ ਪਾਠ ਸੁੱਧ ਪਾਠ ਹੈ ਮੰਮੇ ਦਲਾਵਾਂ ਦੇ ਨਾਲ। ਨਵੀਂ ਇਹ ਪੋਥੀਆਂ 'ਚ ਮਹਿ ਛਪਿਆ ਹੋਇਆ ਹੈ, ਪਰ ਪ੍ਰਾਤਨ ਸਰੂਪਾਂ 'ਚ ਮੰਮੇ ਦਲਾਵਾਂ ਨਾਲ ਹੈ। ਮੈਂ ਉਚਾਰਨ ਕਰਨਾ ਇਹਨੂੰ, ਮੈਂ ਨਾਸਕੀ ਨਹੀਂ ਬੋਲਣਾ। ਅਜਾਮਲ ਕਉ ਅੰਤ ਕਾਲ ਮੈਂ।
ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸੁਰ ਬਾਛਤ, ਸੋ ਗਤ ਛਿਨ ਮਹਿ ਪਾਈ। ਨਾਹਨ ਗੁਣ ਨਾਹਿਨ ਕਛ ਵਿਦਿਆ।
ਇਹ ਨਾਹਨ ਪਾਠ ਪ੍ਰਾਤਨ ਸਰੂਪਾਂ ਦੇ ਵਿੱਚ ਹੈ। ਨੰਨੇ ਕੰਨਾ ਹਾਹਾ ਨੰਨਾ, ਹਾਹੇ ਦੀ ਸਿਹਾਰੀ ਨਹੀਂ ਹੈ ਪਹਿਲੇ ਨਾਹਨ ਪਦ ਦੀ। ਨਾਹਨ ਗੁਣ ਦੂਸਰਾ ਹੈ, ਨੰਨੇ ਕੰਨਾ ਹਾਹਾ ਨੰਨੇ ਸਿਹਾਰੀ। ਪੋਥੀਆਂ 'ਚ ਨੰਨੇ ਕੰਨਾ ਹਾਹੇ ਸਿਹਾਰੀ ਨੰਨਾ ਲਿਖਿਆ ਨਾਹਿਨ, ਪਰ ਪੁਰਾਤਨ ਸਰੂਪਾਂ 'ਚ ਹੈ ਨੰਨੇ ਕੰਨਾ ਹਾਹਾ ਨੰਨੇ ਸਿਹਾਰੀ। ਨਾਹਨ ਗੁਣ ਨਾਹਨ ਕਛ ਵਿਦਿਆ, ਧਰਮ ਕੌਣ ਗਜ ਕੀਨਾ।
ਨਾਹਨ ਗੁਣ ਨਾਹਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ RAM ਕਾ ਦੇਖੋ।
ਨਾਨਕ ਬਿਰਦ ਰਾਮ ਕਾ ਦੇਖੋ।
ਅਭੈ ਦਾਨ ਤਿਹ ਦੀਨਾ।
ਅਭੈ, ਅਭੈ ਦਾਨ ਤਿਹ ਦੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।